ਇਹ ਟਰਾਲੀ ਚੋਰ ਪਹਿਲਾਂ ਹੀ ਤੁਹਾਨੂੰ ਪਤਾ ਹੀ ਹੈ, ਉਹਨਾਂ ਦਾ ਜਵਾਬ ਦੇਣ ਦਾ ਜਿਹੜਾ ਟਰਾਲੀ ਚੋਰਾਂ ਦਾ ਹੁਣ ਆਹ ਟਾਈਮ ਹੈ ਵੀ ਸਰਕਾਰ ਨੂੰ ਜਵਾਬ ਦੇਣ ਲੋਕ। ਹੁਣ ਇਹ ਪਹਿਲਾਂ ਟਰਾਲੀ ਚੋਰ ਹੀ ਸੀ, ਹੁਣ ਤਾਂ ਇਹ ਫਾਈਲ ਚੋਰ ਵੀ ਹੋ ਗਏ। ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਨੇ ਹਾਲ ਕੀਤਾ, ਇਹ ਪਹਿਲਾਂ ਕਿਸੇ ਪਾਰਟੀ ਨੇ ਇੱਦਾਂ ਨਹੀਂ ਕੀਤਾ।
ਨਹੀਂ, ਤੁਹਾਨੂੰ ਕੀ ਲੱਗਦਾ ਧੱਕਾ ਹੋਇਆ ਇਸ ਵਾਰ ਪੂਰਾ?
ਬਹੁਤ ਧੱਕਾ ਕੀਤਾ, ਇੰਨਾ ਦਾ ਧੱਕਾ ਪਹਿਲਾਂ ਅਕਾਲੀ ਦਲ ਦੇ ਵਿੱਚ ਵੀ ਨਹੀਂ ਹੋਇਆ। ਚਲੋ ਕਾਂਗਰਸ ਬਹੁਤ ਫਿਰ ਵੀ ਠੀਕ ਪਾਰਟੀ ਹੈ, ਇੰਨਾ ਨਹੀਂ ਉਹ ਕਰਦੇ, ਅਤੇ ਇਹਨਾਂ ਤਾਂ ਅਕਾਲੀ ਦਲ ਦੀਆਂ ਵੀ ਹੱਦਾਂ ਜਿਹੜੀਆਂ ਤੋੜੀਆਂ ਨੇ।
ਹੂੰ
ਪਹਿਲਾਂ ਮੇਰਾ ਵੀ ਨਾਮ ਸੀਗਾ ਵੀ ਇਹਨਾਂ ਦੇ ਕਾਗਜ਼ ਜਿਹੜੇ ਕੈਂਸਲ ਕਰਨੇ ਆ।
ਤੁਹਾਨੂੰ ਵੀ ਲੱਗਦਾ ਸੀ ਕਿਤੇ ਸਾਡੇ ਕਾਗਜ਼ ਕੈਂਸਲ ਕਰਕੇ ਧੱਕੇਸ਼ਾਹੀ ਨਾ ਹੋ ਜੇ ਸਾਡੇ ਨਾਲ?
ਹਾਂਜੀ ਹਾਂਜੀ, ਸਾਨੂੰ ਪਤਾ ਸੀ। ਬਨੇਰੇ ਪਿੰਡ ਦੇ ਮੁੰਡੇ ਨਾਲ ਜਿਹੜਾ ਕਾਂਗਰਸੀ ਵਰਕਰ ਨਾਲ ਜਿਹੜਾ ਧੱਕਾ ਹੋਇਆ, ਫਾਈਲਾਂ ਖੋਹੀਆਂ ਗਈਆਂ ਨੇ, ਅਤੇ ਉਸ ਤੋਂ ਅਸੀਂ ਵੀ ਡਰ ਰਹੇ ਸੀ ਵੀ ਸਾਡੇ ਨਾਲ ਵੀ ਧੱਕਾ ਹੋਣਾ। ਬਹੁਤ ਹਾਲ ਮਾੜਾ ਇਹਨਾਂ ਦਾ। ਕਿਸੇ ਪਿੰਡ ਦੇ ਵਿੱਚ ਇਹਨਾਂ ਨੇ ਕੋਈ ਗ੍ਰਾਂਟ ਨਹੀਂ ਦਿੱਤੀ। ਜਿਹੜੇ ਸਰਪੰਚ ਵਿਚਾਰੇ ਇਹਨਾਂ ਦੀ ਪਾਰਟੀਆਂ ਦੇ ਬਣੇ ਆ, ਉਹ ਇੰਨੇ ਦੁਖੀ ਨੇ ਇਹਨਾਂ ਤੋਂ, ਉਹ ਵੀ ਸਾਨੂੰ ਵੋਟਾਂ ਪਾਉਣ ਵਾਸਤੇ ਜਿਹੜਾ ਫੋਨ ਕਰ ਰਹੇ ਨੇ ਵੀ ਅਸੀਂ ਵੋਟਾਂ, ਇਹਨਾਂ ਨੇ ਸਾਨੂੰ ਬੜਾ ਦੁਖੀ ਕੀਤਾ।
ਸਰਪੰਚ ਇਹਨਾਂ ਦੇ ਦੁੱਖੜੇ ਤੁਹਾਨੂੰ ਸੁਣਾ ਰਹੇ ਨੇ।
ਹਾਂ ਜੀ, ਦੁੱਖੜੇ ਸਾਨੂੰ ਸੁਣਾਉਂਦੇ ਫੋਨ ਕਰ ਕਰਕੇ ਵੀ ਸਾਡਾ ਸਾਡੇ ਛਿੱਤਰ ਪੈਣੇ ਆ ਲੋਕਾਂ ਤੋਂ। ਇੱਕ ਇੱਕ ਰੁਪਈਆ ਵੀ ਇਹਨਾਂ ਨੇ ਕਿਤੇ ਮੇਰੇ ਪਿੰਡ ਦੇ ਵਿੱਚ ਵੀ ਮੈਂ ਮੈਨੂੰ ਲੱਗਦਾ ਵੀ ਕੋਈ ਕੰਮ ਚੱਲਿਆ ਹੋਵੇ।
ਪਹਿਲਾਂ ਕਾਂਗਰਸ ਪਾਰਟੀ ਦੀ ਸਰਪੰਚ ਦੇ ਤਕਰੀਬਨ ਕਿਵੇਂ ਲੱਗਦਾ ਤੁਸੀਂ ਹੁਣ ਜਿਵੇਂ ਸ਼ੁਰੂਆਤ ਕੀਤੀ ਆ, ਹੁੰਗਾਰਾ ਕਿਵੇਂ ਦਾ ਮਿਲ ਰਿਹਾ?
ਹੁੰਗਾਰਾ ਇਹਨਾਂ ਤੋਂ ਅੱਕੇ ਪਏ ਨੇ ਜੀ।
ਜੀ,
ਜਿਵੇਂ ਜਿੱਦਾਂ ਦੀ ਇਹ ਸਰਕਾਰ ਆਈ ਹੈ, ਝਾੜੂ ਸਰਕਾਰ ਆਈ ਹੈ, ਪਹਿਲਾਂ ਤਾਂ ਗਰੀਬਾਂ ਨੂੰ ਇਹਨਾਂ ਨੇ ਜਿਹੜੇ ਪੰਜਾਬ ਸਰਕਾਰ ਜਿਹੜੀ ਕਣਕ ਦਿੰਦੀ ਹੁੰਦੀ ਸੀ, ਉਹ ਇਹਨਾਂ ਨੇ ਬੰਦ ਕਰਤੀ ਬਿਲਕੁਲ।
ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਆ ਕਿ ਅਸੀਂ ਬਹੁਤ ਵਿਕਾਸ ਕਰ ਰਹੇ ਹਾਂ, ਅਸੀਂ ਹੁਣ ਸੜਕਾਂ ਬਣਾ ਰਹੇ ਹਾਂ, ਸੜਕਾਂ ਦੀ ਮੁਰੰਮਤ ਕਰ ਰਹੇ ਹਾਂ, ਕਰੋੜਾਂ ਰੁਪਏ ਹਲਕਾ ਸੰਗਰੂਰ 'ਚ ਜਾਰੀ ਹੋਏ ਨੇ, ਪੂਰੇ ਪੰਜਾਬ ਦੇ ਵਿੱਚ ਕਰੋੜਾਂ ਰੁਪਏ ਦਿੱਤੇ ਨੇ।
ਕਾਗਜ਼ਾਂ 'ਚ ਤਾਂ ਮੈਨੂੰ ਲੱਗਦਾ ਪੈਸਾ ਆਇਆ, ਪਤਾ ਨਹੀਂ ਕਿੱਥੇ ਲੱਗਿਆ, ਅਲੱਗ ਪਤਾ ਨਹੀਂ ਕਿੱਥੇ ਰਿਹਾ।
ਹੂੰ
ਮੇ ਮੇਰੇ ਹਿਸਾਬ ਨਾਲ ਤਾਂ ਜਿੰਨੀਆਂ ਸੜਕਾਂ ਸਿੰਗਲਾ ਸਾਹਿਬ ਨੇ ਬਣਾਈਆਂ ਨੇ, ਜਿੱਦੇ ਉਹਨਾਂ 'ਤੇ ਉਹਦੇ ਟੋਏ ਪੈ ਗਏ ਨਾ, ਤਾਂ ਪੈਚ ਵਰਕ ਵੀ ਨਹੀਂ ਹੋਣਾ ਉਹਨਾਂ ਤੋਂ।
ਯਾਨੀ ਕਿ ਏਜੰਡਾ ਤੁਹਾਡਾ ਤੁਹਾਡੇ ਵਿਕਾਸ ਤੇ ਹੋਵੇਗਾ, ਜਿਹੜਾ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇਂਦਰ ਸਿੰਗਲਾ ਨੇ ਕੀਤਾ।
ਹਾਂਜੀ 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 ਮੈਂ ਨਾ ਗਰੀਬਾਂ ਵਾਸਤੇ ਵੀ ਮੇਰੇ ਪਿੰਡ, ਮੈਨੂੰ ਲੱਗਦਾ ਪੰਜਾਬ ਦਾ ਸਿਰਫ ਇੱਕੋ ਹੀ ਪਿੰਡ ਭੜੋ ਹੈ ਜਿੱਥੇ ਪਚਾਸੀ ਘਰਾਂ ਨੂੰ ਕੱਚੇ ਮਕਾਨਾਂ ਦੇ ਮੈਂ ਪੈਸੇ ਦਵਾਏ ਨੇ। ਪਚਵੰਜਾ ਲੱਖ ਰੁਪਈਆ ਮੈਂ ਜਿਹੜਾ ਕੱਚੇ ਮਕਾਨਾਂ ਜਿਹੜਾ ਮੇਰੇ ਪਿੰਡ 'ਚ ਲੱਗਿਆ
ਜਿਹੜਾ ਵੀ ਆਗੂ ਕੰਮ ਕਰਦਾ ਉਸ ਨੂੰ ਫਿਰ ਉਸ ਚੀਜ਼ ਨਾਲ ਨਿਵਾਜਿਆ ਵੀ ਜਾਂਦਾ।
ਦਾ ਉਹਦਾ ਫਲ ਮਿਲਿਆ ਮੈਨੂੰ।
ਜੀ ਠੀਕ ਹੈ।
ਮੰਤਰੀ ਸਾਹਿਬ ਵੀ ਉਹ ਵੀ ਦੇਖ ਕੇ, ਮੰਨ ਕੇ ਮੈਂ ਵੀ ਇੱਕ ਆਮ ਘਰ ਦੇ ਵਿੱਚੋਂ ਹਾਂ, ਅਤੇ ਉਹਨਾਂ ਨੇ ਕੋਈ ਰਜਵਾੜੇ ਨੂੰ ਕਿਸੇ ਨੂੰ ਉਹ ਨਹੀਂ ਦਿੱਤੀ ਟਿਕਟ, ਅਤੇ ਮੇਰੇ ਕੰਮ ਨੂੰ ਦੇਖਦੇ ਹੋਏ ਜਿਹੜੀ ਮੇਰੀ ਪਤਨੀ, ਧਰਮ ਪਤਨੀ ਸੰਦੀਪ ਕੌਰ ਨੂੰ ਜਿਹੜੀ ਟਿਕਟ ਦਿੱਤੀ।
ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਚੌਦਾਂ ਦਸੰਬਰ ਨੂੰ ਹੋਣੀਆਂ ਨੇ, ਜਿਸ ਦੇ ਤਹਿਤ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਦੇ ਫਾਰਮ ਭਰ ਦਿੱਤੇ ਹਨ ਅਤੇ ਹੁਣ ਚੋਣ ਪ੍ਰਚਾਰ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ। ਹੁਣ ਪਿੰਡਾਂ ਦੇ ਵਿੱਚ ਉਮੀਦਵਾਰ ਨੇ ਚੋਣ ਪ੍ਰਚਾਰ ਕਰ ਰਹੇ ਨੇ। ਹਲਕਾ ਸੰਗਰੂਰ ਦੀ ਗੱਲ ਕਰਾਂਗੇ। ਹਲਕਾ ਸੰਗਰੂਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਤਿੰਨ ਜ਼ੋਨ ਨੇ। ਤਿੰਨ ਜ਼ੋਨਾਂ ਦੇ ਵਿੱਚੋਂ ਮਾਝੀ ਜ਼ੋਨ ਆ। ਮਾਝੀ ਜ਼ੋਨ ਦੇ ਵਿੱਚੋਂ ਕਾਂਗਰਸ ਪਾਰਟੀ ਦੀ ਉਮੀਦਵਾਰ ਆ ਸੰਦੀਪ ਕੌਰ। ਉਹਨਾਂ ਦੇ ਪਤੀ ਸਾਡੇ ਨਾਲ ਮੌਜੂਦ ਨੇ ਸਾਹਿਬ ਸਿੰਘ ਭੜੋ, ਜਿਹੜੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇਂਦਰ ਸਿੰਗਲਾ ਦੇ ਨਜ਼ਦੀਕੀ ਨੇ। ਉਹਨਾਂ ਨੇ ਵਿਸ਼ੇਸ਼ ਤੌਰ ਤੇ ਸਾਹਿਬ ਸਿੰਘ ਭੜੋ ਦੀ ਪਤਨੀ ਨੂੰ ਟਿਕਟ ਦਿੱਤੀ ਆ ਅਤੇ ਉਹਨਾਂ ਨੇ ਕੰਪੇਨ ਸ਼ੁਰੂ ਕਰ ਦਿੱਤੀ ਆ। ਸਾਡੇ ਨਾਲ ਮੌਜੂਦ ਨੇ ਭੜੋ ਸਾਹਿਬ, ਸਵਾਗਤ ਹੈ ਤੁਹਾਡਾ Majha Live Tv ਤੇ ਜੀ।
ਬਾਈ ਸਤਿ ਬਾਈ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਜਿਹੜੇ ਇੱਥੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਹਿਬ ਜੀ, ਸ਼ੁਰੂਆਤ ਹੋ ਗਈ ਫਿਰ ਕੰਪੇਨ, ਕਿਉਂਕਿ ਫਾਰਮ ਭਰੇ ਨੇ, ਉਸ ਤੋਂ ਬਾਅਦ ਹੁਣ ਕੰਪੇਨ, ਕਿਉਂਕਿ ਦਿਨ ਬਹੁਤ ਘੱਟ ਨੇ, ਸ਼ੁਰੂਆਤ ਕਰਤੀ ਤੁਸੀਂ ਆਪਣੇ ਚੋਣ ਪ੍ਰਚਾਰ ਦੀ?
ਬਸ ਅੱਜ ਤੋਂ ਹੀ ਜਿਹੜੀ ਕੰਪੇਨ ਹੈ ਸ਼ੁਰੂ ਕਰ ਦਿੱਤੀ ਹੈ।
ਜੀ ਜੀ
ਜਿਹੜੀ ਸਰਕਾਰ ਜਿਹੜੀ ਹੱਲਾ ਗੁੱਲਾ ਕਰ ਰਹੀ ਸੀ ਪਹਿਲਾਂ, ਉਹਦੇ ਵੱਲ ਦੇਖ ਰਹੇ ਸੀ ਅਸੀਂ, ਜਿਵੇਂ ਫਾਈਲਾਂ ਖੋਲ੍ਹੀ ਖੋਹੀਆਂ ਜਾ ਰਹੀਆਂ ਤੀਆਂ ਵੀ ਇਹ ਸਾਡੇ ਨਾਲ ਕਿੰਨਾ ਕੁ ਧੱਕਾ ਕਰ ਰਹੇ ਨੇ।
ਹੂੰ ਜੀ
ਪਰ ਸ੍ਰੀ ਵਿਜੇ ਇੰਦਰ ਸਿੰਗਲਾ ਜੀ ਦੇ ਉਪਰਾਲੇ ਸਦਕਾ ਪਹਿਲਾਂ ਮੇਰਾ ਵੀ ਨਾਮ ਸੀਗਾ ਵੀ ਇਹਨਾਂ ਦੇ ਕਾਗਜ਼ ਜਿਹੜੇ ਕੈਂਸਲ ਕਰਨੇ ਆ, ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਗੱਲਬਾਤ ਕੀਤੀ ਡੀ ਸੀ ਸਾਹਿਬ ਨਾਲ, ਐਸ ਡੀ ਐਮ ਸਾਹਿਬ ਨਾਲ, ਅਤੇ ਉਹਨਾਂ ਨੇ ਜਿਹੜਾ ਫਿਰ ਸਾਡੇ ਜਿਹੜੇ ਕਾਗਜ਼ ਹੈ ਜਦੋਂ ਜਦ ਤੱਕ ਸਾਡੇ ਪਾਸ ਨਹੀਂ ਕੀਤੇ ਜਦ ਤੱਕ ਅਸੀਂ ਉੱਥੇ ਹੀ ਬੈਠੇ ਰਹੇ ਜੀ।
ਹੂੰ ਅੱਛਾ, ਜਾਣੀ ਕਿ ਤੁਹਾਨੂੰ ਵੀ ਲੱਗਦਾ ਸੀ ਕਿਤੇ ਸਾਡੇ ਕਾਗਜ਼ ਕੈਂਸਲ ਕਰਕੇ ਧੱਕੇਸ਼ਾਹੀ ਨਾ ਹੋ ਜੇ ਸਾਡੇ ਨਾਲ?
ਹਾਂਜੀ ਹਾਂਜੀ, ਸਾਨੂੰ ਪਤਾ ਸੀ।
ਜੀ
ਉਰੇ ਜਿਹੜੀ ਇਹ ਪਾਰਟੀ ਜਿਹੜੀ ਝਾੜੂ ਪਾਰਟੀ ਹੈ, ਜਿਵੇਂ ਮੇਰੇ ਨਾਲ ਹੀ ਨਾਭਾ ਪੈਂਦਾ, ਉੱਥੇ ਲਵੇ ਬਨੇਰੇ ਪਿੰਡ ਦੇ ਮੁੰਡੇ ਨਾਲ ਜਿਹੜਾ ਕਾਂਗਰਸੀ ਵਰਕਰ ਨਾਲ ਜਿਹੜਾ ਧੱਕਾ ਹੋਇਆ, ਫਾਈਲਾਂ ਖੋਹੀਆਂ ਗਈਆਂ ਨੇ, ਅਤੇ ਉਸ ਤੋਂ ਅਸੀਂ ਵੀ ਡਰ ਰਹੇ ਸੀ ਵੀ ਸਾਡੇ ਨਾਲ ਵੀ ਧੱਕਾ ਹੋਣਾ।
ਠੀਕ ਹੈ। ਵੈਸੇ ਜਦੋਂ ਤੁਸੀਂ ਫਾਰਮ ਭਰੇ ਕੋਈ ਪ੍ਰੋਬਲਮ ਤਾਂ ਨਹੀਂ ਆਈ, ਕੋਈ ਦਿੱਕਤ ਤਾਂ ਨਹੀਂ ਆਈ, ਕੋਈ ਤੁਹਾਡੇ ਤੇ ਇਤਰਾਜ਼ ਤਾਂ ਨਹੀਂ ਲੱਗਿਆ ਜਦੋਂ ਤੱਕ ਮਤਲਬ ਰਿਹਾ ਤੁਹਾਨੂੰ?
ਇਤਰਾਜ਼ ਲਗਾਇਆ ਸੀਗਾ ਇਹਨਾਂ ਨੇ ਅਤੇ ਪਰ ਉਹ ਐਸ ਡੀ ਐਮ ਸਾਹਿਬ ਨੇ ਕੈਂਸਲ ਕਰ ਦਿੱਤਾ।
ਹੂੰ ਜੀ ਠੀਕ ਹੈ। ਤੇ ਹੁਣ ਕਿੰਨੇ ਪਿੰਡ ਨੇ ਆਪਣੇ ਜ਼ੋਨ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੋਂ ਤੁਹਾਡੀ ਪਤਨੀ ਲੜ ਰਹੇ ਨੇ, ਕਿੰਨੇ ਪਿੰਡ ਨੇ ਇਹਦੇ ਵਿੱਚ?
ਇਹ ਮਾਝੀ ਜ਼ੋਨ ਹੈ ਜੀ, ਮਾਝੀ ਜ਼ੋਨ ਦੇ ਵਿੱਚ ਬੱਤੀ ਪਿੰਡ ਨੇ ਜਿਹੜੇ ਪੈਂਦੇ ਜਿੱਥੇ।
ਓਕੇ, ਠੀਕ ਹੈ। ਬੱਤੀ ਪਿੰਡਾਂ ਦੇ ਵਿੱਚ ਫਿਰ ਹੁਣ ਦਿਨ ਵੀ ਥੋੜੇ ਰਹਿ ਗਏ, ਕਿਵੇਂ ਤੁਹਾਨੇ ਪਲੈਨਿੰਗ ਕੀ ਕਰੀ ਆ ਕਿ ਕਿਸ ਤਰੀਕੇ ਨਾਲ ਕੰਪੇਨ ਕਰਨੀ ਆ?
ਪਲੈਨਿੰਗ ਤਾਂ ਇਹ ਹੈ ਵੀ ਕਿਉਂਕਿ ਸਰਕਾਰ ਨੇ ਜਿਹੜਾ ਕੰਪੇਨ ਕਰਨ ਦਾ ਟਾਈਮ ਬਹੁਤ ਜ਼ਿਆਦਾ ਘੱਟ ਦਿੱਤਾ ਹੈ, ਅਤੇ ਹੁਣ ਅਸੀਂ ਜਿਹੜਾ ਹੈਗਾ ਬਲੋਕਾਂ ਵਾਈਜ਼ ਜਿਵੇਂ ਜ਼ੋਨ ਨੇ ਬਲਾਕ ਸੰਮਤੀ ਦੇ, ਉਹ ਇੱਕ ਇੱਕ ਪਿੰਡ ਦੇ ਵਿੱਚ ਇਕੱਠ ਕਰਕੇ ਉੱਥੇ ਮੰਤਰੀ ਸਾਹਿਬ ਆਉਣਗੇ, ਉਹਨਾਂ ਨੂੰ ਸੰਬੋਧਨ ਕਰਨਗੇ ਆਪਣੇ ਕੰਮਾਂ ਬਾਰੇ ਜਿਹੜੇ ਅਸੀਂ ਉਹਨਾਂ ਨੇ ਕੰਮ ਕੀਤੇ ਨੇ ਪਿਛਲੇ ਪੰਜ ਸਾਲ ਜਦੋਂ ਮੰਤਰੀ ਰਹੇ, ਉਹ ਸਾਰੇ ਇਲਾਕੇ ਨੂੰ ਪਤਾ ਹੀ ਹੈ, ਕਿਉਂ ਉਹਨਾਂ ਨੂੰ ਵਿਕਾਸ ਪੁਰਸ਼ ਦੇ ਨਾਮ 'ਤੇ ਤਾਂ ਹੀ ਸਾਰੀ ਦੁਨੀਆ ਜਾਣਦੀ ਹੈ।
ਜੀ। ਹੂੰ ਹੂੰ ਜੀ, ਜਾਣੀ ਕਿ ਏਜੰਡਾ ਤੁਹਾਡਾ ਤੁਹਾਡੇ ਵਿਕਾਸ ਤੇ ਹੋਵੇਗਾ, ਜਿਹੜਾ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇਂਦਰ ਸਿੰਗਲਾ ਨੇ ਕੀਤਾ।
ਹਾਂਜੀ ਹਾਂਜੀ, ਵਿਜੇਂਦਰ ਸਿੰਗਲਾ ਜੀ ਨੇ, ਤੁਸੀਂ ਵੀ ਮਤਲਬ ਕਿ ਮੇਰੇ ਏਰੀਏ ਦੇ ਹੋ ਅਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਹੈ ਵੀ ਜਿਹੜਾ ਜਿਹੜਾ ਹਲਕਾ ਜਿਹੜਾ ਸਾਡਾ ਉਹ ਸੀਗਾ ਵਿਧਾਨ ਸਭਾ ਹਲਕਾ ਸੰਗਰੂਰ, ਇਹ ਪਛੜਿਆ ਹੋਇਆ ਇਲਾਕਾ ਕਹਿੰਦੇ ਹੁੰਦੇ।
ਹੂੰ
ਅਸੀਂ ਨਾਭੇ ਪੜ੍ਹਦੇ ਹੁੰਦੇ ਸੀ ਨਾ, ਅਤੇ ਸਾਨੂੰ ਉੱਥੇ ਜਦੋਂ ਕਹਿੰਦੇ ਸੀ ਪਟਿਆਲੇ ਵਾਲੇ ਜਿਹੜੇ ਸਾਡੇ ਦੋਸਤ ਤੇ, ਉਹ ਯਾਰ ਜਦ ਤੁਸੀਂ ਤਾਂ ਨਾ ਉਹੀ ਬੈਕਵਰਡ ਵਾਲੀ ਗੱਲ ਕਰਤੀ, ਅਤੇ ਅਸੀਂ ਸੋਚਦੇ ਹੁੰਦੇ ਵੀ ਕੀ ਇਹੋ ਜਿਹਾ ਕੰਮ ਕਰਤਾ ਜਿਹੜਾ
ਹੂੰ ਜੀ ਹੂੰ ਨਹੀਂ, ਉਹ ਕਹਿੰਦੇ ਕਹਿੰਦੇ ਵੀ ਇਹ ਹੁੰਦੇ ਸੀ ਵੀ ਤੁਹਾਡਾ ਨਹੀਂ ਕਸੂਰ, ਤੁਹਾਡਾ ਜ਼ਿਲ੍ਹਾ ਸੰਗਰੂਰ।
ਸਾਡਾ ਜ਼ਿਲ੍ਹਾ ਸੰਗਰੂਰ।
ਹਾਂ, ਇਹ ਗੱਲ ਕਹਿੰਦੇ ਹੁੰਦੇ ਸੀ।
ਹਾਂਜੀ ਹਾਂਜੀ, ਫਿਰ ਸਾਨੂੰ ਇਹ ਲੱਗਦਾ ਵੀ ਇਹੋ ਜਿਹਾ ਕੀ ਕੀ ਕਰਤਾ ਯਾਰ ਜਿਹੜਾ ਬੈਕਵਰਡ ਕਿਉਂ ਐ ਅਸੀਂ ਉਹ ਅਸੀਂ ਹੁਣ ਜਿਹੜਾ ਸਾਡੇ ਏਰੀਆ ਜਿਹੜਾ ਪਟਿਆਲੇ ਤੋਂ ਵੀ ਬਹੁਤ ਜ਼ਿਆਦਾ ਉੱਪਰ ਚੱਕਤਾ।
ਹੂੰ ਹੂੰ
ਸਾਡੇ ਕੋਈ ਸੜਕ ਨਹੀਂ ਹੈਗੀ ਜਿਹੜੀ ਕੱਚੀ ਹੋਵੇ। ਜਿਹੜੇ ਸਕੂਲ ਨੇ ਉਹ ਤੁਸੀਂ ਦੇਖੋਗੇ ਅਪਗ੍ਰੇਡ ਹੋਏ ਹੋਏ ਨੇ, ਪ੍ਰਾਈਵੇਟ ਸਕੂਲਾਂ ਤੋਂ ਵੀ ਜਿਹੜੀ ਦਿੱਖ ਹੈ ਉਹਨਾਂ ਦੀ ਬਹੁਤ ਜ਼ਿਆਦਾ ਉੱਪਰ ਹੈ।
ਬਿਲਕੁਲ। ਸਾਹਿਬ ਜੀ, ਤੁਹਾਡਾ ਐਕਸਪੀਰੀਅੰਸ ਰਾਜਨੀਤੀ 'ਚ ਵੀ ਹੈ, ਕਿਉਂਕਿ ਤੁਸੀਂ ਪੰਜ ਸਾਲ ਸਰਪੰਚੀ ਵੀ ਕੀਤੀ ਆ। ਜਦੋਂ ਤੁਸੀਂ ਸਰਪੰਚੀ ਕੀਤੀ, ਐਕਸਪੀਰੀਅੰਸ ਤਾਂ ਤੁਹਾਡਾ ਹੋਇਆ, ਪਿੰਡ ਦਾ ਕਿੰਨਾ ਕੁ ਵਿਕਾਸ ਕੀਤਾ, ਕਿਵੇਂ ਸੋਚਿਆ ਸੀ ਤੁਸੀਂ ਕਿ ਪੰਜ ਸਾਲ 'ਚ ਅਸੀਂ ਕੀ ਕੀ ਕਰਨਾ?
ਉਹ ਤਾਂ ਮੇਰੇ ਪਿੰਡ ਦੇ ਮਤਲਬ ਕਿ ਲੋਕ ਹੀ ਦੱਸਣਗੇ, ਆਲੇ ਦੁਆਲੇ ਜਿਹੜੇ ਪਿੰਡ ਨੇ ਉਹਨਾਂ ਨੂੰ ਵੀ ਪਤਾ ਜੀ।
ਜੀ।
ਉਰੇ ਕੋਈ ਵੀ ਇਹੋ ਜਿਹੀ ਸੜਕ ਨਹੀਂ ਹੈਗੀ ਜਿਹੜੀ ਅਸੀਂ ਨੇ ਨਹੀਂ ਬਣਾਈ, ਕੋਈ ਗਲੀ ਨਹੀਂ ਛੱਡੀ ਹੈਗੀ ਜਿਹੜੀ ਕੱਚੀ ਹੋਵੇ ਮੇਰੇ ਪਿੰਡ ਦੀ। ਉਰੇ ਪੰਚਾਇਤ ਘਰ ਬਣਾਇਆ ਅਸੀਂ ਨੇ, ਕੋਈ ਥਾਂ ਹੀ ਨਹੀਂ ਹੈਗੀ ਜਿਹੜੀ ਅਸੀਂ ਨੇ ਮਤਲਬ ਕਿ ਉਹਨੂੰ ਅਪਗ੍ਰੇਡ ਨਹੀਂ ਕੀਤਾ। ਮਤਲਬ ਕਿ ਸਕੂਲ ਨੇ ਦੋ, ਉਹਨਾਂ ਨੂੰ ਅਸੀਂ ਪੜ੍ਹਦੇ ਹੁੰਦੇ ਸੀ ਪਹਿਲਾਂ, ਬੱਚ ਹੁੰਦੇ ਸੀਗੇ ਸਰਕਾਰੀ ਸਕੂਲ 'ਚ ਪੜ੍ਹਿਆ, ਉਹ ਸਕੂਲ ਨੂੰ ਤੋੜ ਕੇ ਮੈਂ ਹੀ ਆਪਦੇ ਹੱਥਾਂ ਨਾਲ ਹੁਣ ਜਿਹੜਾ ਡਬਲ ਮੰਜ਼ਿਲ ਬਣਾਇਆ।
ਹੂੰ ਹੂੰ ਠੀਕ ਹੈ।
ਬਹੁਤ ਸਾਨੂੰ ਮਾਣ ਮਹਿਸੂਸ ਹੁੰਦਾ। ਫਿਰ ਮੈਂ ਗਰਾਊਂਡ ਸੀਗਾ ਮੇਰੇ ਪਿੰਡ, ਗਰਾਊਂਡ ਦੀ ਜਿਹੜੀ ਸੀਗੀ ਜਗ੍ਹਾ ਨਹੀਂ ਸੀ, ਅਤੇ ਮੈਂ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ, ਸਾਰੇ ਮੇਰੇ ਨਾਲ ਬਹੁਤ ਸਹਿਮਤ ਸੀ ਪਿੰਡ, ਅਤੇ ਅਸੀਂ ਢਾਈ ਏਕੜ ਹੈ ਜ਼ਮੀਨ ਹੈ ਜਿਹੜੀ ਹੁਣ ਮੈਂ ਮੰਡੀ ਦੇ ਕੋਲ ਹੈ ਜਿਹੜੀ ਗਰਾਊਂਡ ਵਾਸਤੇ ਉਹ ਛੱਡੀ ਆ, ਅਤੇ ਉਹਦੇ ਆਲੇ ਦੁਆਲੇ ਬਾਊਂਡਰੀ ਮਾਰੀ। ਚਲੋ ਇੰਨੇ ਸਰਕਾਰ ਦਾ ਜਿਹੜਾ ਕਾਰਜਕਾਲ ਪੂਰਾ ਹੋ ਗਿਆ ਸੀ।
ਹੂੰ, ਜਾਣੀ ਕਿ ਗ੍ਰਾਂਟਾਂ ਤੁਸੀਂ ਜਦੋਂ ਸਰਕਾਰ ਸੀ ਕਾਂਗਰਸ ਦੀ, ਬਹੁਤ ਗ੍ਰਾਂਟਾਂ ਲੈ ਕੇ ਆਏ ਹੋ ਤੁਸੀਂ ਇੱਥੇ।
ਹਾਂਜੀ, ਅਤੇ ਸੱਠ ਲੱਖ ਰੁਪਈਆ ਮੈਨੂੰ ਮੰਤਰੀ ਸਾਹਿਬ ਹੋਰ ਦੇ ਰਹੇ ਸੀਗੇ ਗਰਾਊਂਡ ਵਾਸਤੇ, ਪਰ ਜਗ੍ਹਾ ਨਹੀਂ ਸੀ। ਜਦੋਂ ਤਿੰਨ ਕੁ ਵਿੱਘੇ ਦਾ ਸਾਡੇ ਇੱਥੇ ਸਕੂਲ ਦੇ ਵਿੱਚ ਗਰਾਊਂਡ ਹੈ, ਉੱਥੇ ਉਹ ਲੱਗਦਾ ਨਹੀਂ ਸੀ ਪੈਸਾ ਇੰਨਾ, ਅਤੇ ਉਹ ਸਾਡੀ ਵਾਪਸ ਹੋਈ। ਫਿਰ ਮੈਂ ਕਿਹਾ ਚਲੋ ਅੱਗੇ ਜਿਹੜਾ ਸਰਪੰਚ ਬਣੂਗਾ ਅਤੇ ਕੱਲ੍ਹ ਨੂੰ ਗ੍ਰਾਂਟ ਨਾ ਜਿਹੜੀ ਵਾਪਸ ਹੋਵੇ, ਤਾਂ ਅਸੀਂ ਨੇ ਫਿਰ ਤਿੰਨ ਕਿੱਲਿਆਂ ਦੇ ਤਕਰੀਬਨ ਅਸੀਂ ਨੇ ਜਿਹੜੀ ਮੈਂ ਉੱਥੇ ਜਗ੍ਹਾ ਛੱਡੀ ਹੈ ਗਰਾਊਂਡ ਦੀ।
ਹੂੰ ਹੂੰ ਜੀ, ਓਕੇ, ਬਿਲਕੁਲ। ਬਾਕੀ ਸਾਹਿਬ ਜੀ, ਹੁਣ ਤੁਹਾਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਤੁਹਾਡੀ ਪਤਨੀ ਨੂੰ ਟਿਕਟ ਮਿਲੀ ਆ, ਉਹ ਵੀ ਟਿਕਟ ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਦੇਖਦੇ ਹੋਏ ਦਿੱਤੀ ਹੋਣੀ, ਕਿਉਂਕਿ ਜਿਹੜੇ ਮਿਹਨਤੀ ਵਰਕਰ ਹੁੰਦੇ ਨੇ, ਮਿਹਨਤੀ ਆਗੂ ਹੁੰਦੇ ਨੇ, ਸਾਬਕਾ ਕੈਬਨਿਟ ਮਿਨਿਸਟਰ ਨੇ ਵੀ ਇਹ ਸੋਚਿਆ ਹੋਣਾ ਵੀ ਕਿਸ ਨੂੰ ਟਿਕਟ ਦਿੱਤੀ ਜਾਵੇ, ਤੇ ਤੁਹਾਨੂੰ ਆਪ ਬੁਲਾ ਕੇ ਉਹਨਾਂ ਨੇ ਕਿਹਾ, ਕਿਵੇਂ ਚੱਲਿਆ ਜਦੋਂ ਟਿਕਟ ਦੀ ਗੱਲਬਾਤ ਹੋਈ?
ਹਾਂਜੀ ਹਾਂਜੀ, ਮੈਂ ਨਾ ਗਰੀਬਾਂ ਵਾਸਤੇ ਵੀ ਮੇਰੇ ਪਿੰਡ, ਮੈਨੂੰ ਲੱਗਦਾ ਪੰਜਾਬ ਦਾ ਸਿਰਫ ਇੱਕੋ ਹੀ ਪਿੰਡ ਭੜੋ ਹੈ ਜਿੱਥੇ ਪਚਾਸੀ ਘਰਾਂ ਨੂੰ ਕੱਚੇ ਮਕਾਨਾਂ ਦੇ ਮੈਂ ਪੈਸੇ ਦਵਾਏ ਨੇ ਜੀ। ਸਿਰਫ ਪੰਜਾਬ ਦਾ ਇੱਕੋ ਹੀ ਪਿੰਡ ਹੋਊਗਾ, ਤੁਸੀਂ ਸਰਚ ਮਾਰੋਗੇ।
ਅੱਛਾ, ਰਿਕਾਰਡ ਆ ਜਾਣੀ ਕਿ ਪੂਰਾ।
ਹਾਂਜੀ, ਰਿਕਾਰਡ ਹੈ।
ਠੀਕ ਹੈ, ਯਾਨੀ ਕਿ ਤੁਸੀਂ ਦਿਲੋਂ ਕੰਮ ਕੀਤਾ ਕਿ ਕੋਈ ਰਹਿ ਨਾ ਜਾਵੇ, ਲੋੜਵੰਦ ਰਹਿ ਨਾ ਜਾਵੇ ਕੋਈ।
ਹਾਂਜੀ, ਪੂਰਾ। ਹਾਂਜੀ ਹਾਂਜੀ, ਚਲੋ ਪਰਿਵਾਰ ਬਹੁਤ ਜ਼ਿਆਦਾ ਨੇ ਨਾ, ਜਿਹੜੇ ਐਸਸੀ ਪਰਿਵਾਰ ਜਾਂ ਗਰੀਬ ਪਰਿਵਾਰ ਨੇ, ਉਹ ਤਿੰਨ ਚਾਰ ਸੌ ਘਰ ਹੈ। ਚਲੋ ਅੱਸੀ ਪਰਿਵਾਰਾਂ ਨੂੰ ਉਹ ਮਿਲ ਜਾਂਦੇ, ਚਲੋ ਥੋੜ੍ਹਾ ਵਿਰੋਧ ਵੀ ਹੁੰਦਾ ਉਹਦੇ ਵਿੱਚ, ਕਿਉਂਕਿ ਇੱਕਦਮ ਇੰਨੇ ਪੈਸੇ ਦਵਾਉਣੇ, ਪਚਵੰਜਾ ਲੱਖ ਰੁਪਈਆ ਮੈਂ ਜਿਹੜਾ ਕੱਚੇ ਮਕਾਨਾਂ ਜਿਹੜਾ ਮੇਰੇ ਪਿੰਡ 'ਚ ਦਵਾਇਆ,
ਹੂੰ ਹੂੰ ਠੀਕ ਹੈ, ਤੇ ਓਕੇ, ਤੇ ਉਹੀ ਚੀਜ਼ਾਂ ਦੇਖੀਆਂ ਗਈਆਂ ਨੇ, ਉਹੀ ਪੁਆਇੰਟ ਵੀ ਦੇਖੇ ਗਏ ਨੇ ਕਿ ਕਿੰਨੀ ਮਿਹਨਤ ਕਰਦਾ, ਕਿੰਨੇ ਸਹੀ ਤਰੀਕੇ ਨਾਲ ਜਿਹੜਾ ਵੀ ਆਗੂ ਕੰਮ ਕਰਦਾ ਉਸ ਨੂੰ ਫਿਰ ਉਸ ਚੀਜ਼ ਨਾਲ ਨਿਵਾਜਿਆ ਵੀ ਜਾਂਦਾ।
ਬਹੁਤ ਵੱਡੀ ਮੈਂ ਉਪਲਬਧੀ ਮੰਨਦਾ ਦਾ, ਉਹਦਾ ਫਲ ਮਿਲਿਆ ਮੈਨੂੰ।
ਜੀ, ਠੀਕ ਹੈ,
ਮੰਤਰੀ ਸਾਹਿਬ ਵੀ ਉਹ ਵੀ ਦੇਖ ਕੇ, ਮੰਨ ਕੇ ਮੈਂ ਵੀ ਇੱਕ ਆਮ ਘਰ ਦੇ ਵਿੱਚੋਂ ਹਾਂ ਅਤੇ ਉਹਨਾਂ ਨੇ ਕੋਈ ਰਜਵਾੜੇ ਨੂੰ ਕਿਸੇ ਨੂੰ ਉਹ ਨਹੀਂ ਦਿੱਤੀ ਟਿਕਟ, ਅਤੇ ਮੇਰੇ ਕੰਮ ਨੂੰ ਦੇਖਦੇ ਹੋਏ ਜਿਹੜੀ ਮੇਰੀ ਪਤਨੀ, ਧਰਮ ਪਤਨੀ ਸੰਦੀਪ ਕੌਰ ਨੂੰ ਜਿਹੜੀ ਟਿਕਟ ਦਿੱਤੀ ਹੈ।
ਠੀਕ ਹੈ। ਤੇ ਬਾਕੀ ਹੁਣ ਜਿਵੇਂ ਦੀ ਤੁਹਾਡੀ ਪਲੈਨਿੰਗ ਲੱਗਦੀ ਆ, ਕੀ ਲੱਗਦਾ ਤੁਹਾਨੂੰ, ਕਿਉਂਕਿ ਪਿੰਡਾਂ ਦੇ ਤੁਹਾਡੇ ਸਰਪੰਚ ਵੀ ਨੇ ਇੱਥੇ, ਪਹਿਲਾਂ ਕਾਂਗਰਸ ਪਾਰਟੀ ਦੀ ਸਰਪੰਚ ਦੇ ਤਕਰੀਬਨ, ਕਿਵੇਂ ਲੱਗਦਾ ਤੁਸੀਂ ਹੁਣ ਜਿਵੇਂ ਸ਼ੁਰੂਆਤ ਕੀਤੀ ਆ, ਹੁੰਗਾਰਾ ਕਿਵੇਂ ਦਾ ਮਿਲ ਰਿਹਾ?
ਹੁੰਗਾਰਾ ਇਹਨਾਂ ਤੋਂ ਅੱਕੇ ਪਏ ਨੇ ਜੀ।
ਜੀ।
ਜਿਵੇਂ ਜਿੱਦਾਂ ਦੀ ਇਹ ਸਰਕਾਰ ਆਈ ਹੈ, ਝਾੜੂ ਸਰਕਾਰ ਆਈ ਹੈ, ਪਹਿਲਾਂ ਤਾਂ ਗਰੀਬਾਂ ਨੂੰ ਇਹਨਾਂ ਨੇ ਜਿਹੜੇ ਪੰਜਾਬ ਸਰਕਾਰ ਜਿਹੜੀ ਕਣਕ ਦਿੰਦੀ ਹੁੰਦੀ ਸੀ, ਉਹ ਇਹਨਾਂ ਨੇ ਬੰਦ ਕਰਤੀ ਬਿਲਕੁਲ। ਉਹ ਸਾਰੇ ਗਰੀਬ ਮਤਲਬ ਕਿ ਸਾਰੇ ਪਤਾ ਹੀ ਹੈ ਉਹਨਾਂ ਨੂੰ। ਅਤੇ ਦੂਸਰਾ ਦੇਖੋ, ਇਹ ਟਰਾਲੀ ਚੋਰ ਪਹਿਲਾਂ ਤੁਹਾਨੂੰ ਪਤਾ ਹੀ ਹੈ, ਉਹਨਾਂ ਦਾ ਜਵਾਬ ਦੇਣ ਦਾ ਜਿਹੜਾ ਟਰਾਲੀ ਚੋਰਾਂ ਦਾ ਹੁਣ ਆਹ ਟਾਈਮ ਹੈ ਵੀ ਸਰਕਾਰ ਨੂੰ ਜਵਾਬ ਦੇਣ ਲੋਕ। ਹੁਣ ਇਹ ਪਹਿਲਾਂ ਟਰਾਲੀ ਚੋਰ ਸੀ, ਹੁਣ ਤਾਂ ਇਹ ਫਾਈਲ ਚੋਰ ਵੀ ਹੋ ਗਏ। ਫਾਈਲਾਂ ਮੇਰੇ ਲਵੀ ਨਾਭਾ ਪੈਂਦਾ ਆਪਣੇ ਜੀ, ਉੱਥੋਂ ਫਾਈਲਾਂ ਸੁਣੇ ਦੇਖਿਆ ਕਿਵੇਂ ਖੋਹੀਆਂ ਨੇ।
ਹੂੰ
ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਨੇ ਹਾਲ ਕੀਤਾ, ਇਹ ਪਹਿਲਾਂ ਕਿਸੇ ਪਾਰਟੀ ਨੇ ਇੱਦਾਂ ਨਹੀਂ ਕੀਤਾ।
ਨਹੀਂ, ਤੁਹਾਨੂੰ ਕੀ ਲੱਗਦਾ ਧੱਕਾ ਹੋਇਆ ਇਸ ਵਾਰ ਪੂਰਾ?
ਬਹੁਤ ਧੱਕਾ ਕੀਤਾ, ਇੰਨਾ ਦਾ ਧੱਕਾ ਪਹਿਲਾਂ ਅਕਾਲੀ ਦਲ ਦੇ ਵਿੱਚ ਵੀ ਨਹੀਂ ਹੋਇਆ। ਚਲੋ ਕਾਂਗਰਸ ਬਹੁਤ ਫਿਰ ਵੀ ਠੀਕ ਪਾਰਟੀ ਹੈ, ਇੰਨਾ ਨਹੀਂ ਉਹ ਕਰਦੇ, ਅਤੇ ਇਹਨਾਂ ਤਾਂ ਅਕਾਲੀ ਦਲ ਦੀਆਂ ਵੀ ਹੱਦਾਂ ਜਿਹੜੀਆਂ ਤੋੜੀਆਂ ਨੇ।
ਹੂੰ ਹੂੰ ਠੀਕ ਹੈ, ਜਾਣੀ ਕਿ ਉਹਦੇ ਕਰਕੇ ਤੁਹਾਨੂੰ ਖਤਰਾ ਲੱਗਦਾ ਸੀ ਵੀ ਹੁਣ ਕਿਤੇ ਕਾਗਜ਼ ਕੈਂਸਲ ਕਰਨ ਦੀ ਨਾ ਗੱਲ ਹੋ ਜੇ।
ਹਾਂਜੀ ਹਾਂ, ਹੁਣ ਤੱਕ ਅਸੀਂ ਸ਼ਾਂਤ ਬੈਠੇ ਸੀਗੇ, ਸਾਨੂੰ ਐ ਸੀਗਾ ਵੀ ਸਾਨੂੰ ਕਿਸੇ ਨਾ ਕਿਸੇ ਝੜਕੇ ਜੜਾ ਕੇ ਇਹ ਸਾਡੇ ਕਾਗਜ਼ ਕੈਂਸਲ ਕਰਨਗੇ, ਪਰ ਵਿਜੇ ਇੰਦਰ ਸਿੰਗਲਾ ਜੀ ਸਾਰਾ ਦਿਨ ਸਾਡੇ ਨਾਲ ਹੀ ਰਹੇ।
ਹੂੰ ਹੂੰ ਹੂੰ
ਉਹਨਾਂ ਨੇ ਐਸ ਡੀ ਐਮ ਸਾਹਿਬ ਨਾਲ ਅਤੇ ਡੀ ਸੀ ਸਾਹਿਬ ਨਾਲ ਰਾਬਤਾ ਬਣਾ ਕੇ ਰੱਖਿਆ। ਫਿਰ ਸਾਡੀਆਂ ਜਿਹੜੀਆਂ ਫਾਈਲਾਂ ਜਦ ਤੱਕ ਪਾਸ ਨਹੀਂ ਹੋਈਆਂ, ਜਦ ਤੱਕ ਸਾਡੇ ਵਰਕਰ ਵੀ ਉੱਥੇ ਹੀ ਬੈਠੇ ਰਹੇ।
ਹੂੰ ਬਿਲਕੁਲ। ਬਾਕੀ ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਆ ਕਿ ਅਸੀਂ ਬਹੁਤ ਵਿਕਾਸ ਕਰ ਰਹੇ ਹਾਂ, ਅਸੀਂ ਹੁਣ ਸੜਕਾਂ ਬਣਾ ਰਹੇ ਹਾਂ, ਸੜਕਾਂ ਦੀ ਮੁਰੰਮਤ ਕਰ ਰਹੇ ਹਾਂ, ਕਰੋੜਾਂ ਰੁਪਏ ਹਲਕਾ ਸੰਗਰੂਰ 'ਚ ਜਾਰੀ ਹੋਏ ਨੇ, ਪੂਰੇ ਪੰਜਾਬ ਦੇ ਵਿੱਚ ਕਰੋੜਾਂ ਰੁਪਏ ਦਿੱਤੇ ਨੇ। ਤੁਹਾਡੇ ਹਲਕੇ ਦੀਆਂ ਸੜਕਾਂ ਫਿਰ ਹੋ ਗਈਆਂ ਸੈੱਟ, ਹੁਣ ਕੀ ਲੱਗਦਾ?
ਕਾਗਜ਼ਾਂ 'ਚ ਤਾਂ ਮੈਨੂੰ ਲੱਗਦਾ ਪੈਸਾ ਆਇਆ, ਪਤਾ ਨਹੀਂ ਕਿੱਥੇ ਲੱਗਿਆ, ਅਲੱਗ ਪਤਾ ਨਹੀਂ ਕਿੱਥੇ ਰਿਹਾ।
ਹੂੰ
ਮੇ ਮੇਰੇ ਹਿਸਾਬ ਨਾਲ ਤਾਂ ਜਿੰਨੀਆਂ ਸੜਕਾਂ ਸਿੰਗਲਾ ਸਾਹਿਬ ਨੇ ਬਣਾਈਆਂ ਨੇ, ਜਿੱਦੇ ਉਹਨਾਂ 'ਤੇ ਉਹਦੇ ਟੋਏ ਪੈ ਗਏ ਨਾ, ਤਾਂ ਪੈਚ ਵਰਕ ਵੀ ਨਹੀਂ ਹੋਣਾ ਉਹਨਾਂ 'ਤੇ, ਨਾ ਕਿਤੇ ਕੰਮ।
ਹੂੰ
ਤੁਸੀਂ ਦੱਸੋ ਜਿੱਥੇ ਸੜਕ ਬਣੀ ਹੈ, ਉਹ ਹੁਣ ਆਪਾਂ ਸੋਸ਼ਲ ਮੀਡੀਆ 'ਤੇ ਰੋਜ਼ ਦੇਖਦੇ ਹਾਂ, ਉੱਥੋਂ ਦੇਖੋ ਕੀ ਹਾਲ ਹੈ। ਲੋਕ ਐਂ ਮੁੱਠੀਆਂ ਭਰ ਕੇ ਦੇਖ ਰਹੇ ਨੇ, ਚੱਕ ਰਹੇ ਨੇ ਬਜਰੀ।
ਹੂੰ
ਉਹਨਾਂ 'ਤੇ ਦੇਖੋ ਤੁਸੀਂ, ਹੈਗਾ ਕੋਈ ਮਟੀਰੀਅਲ?
ਓਕੇ, ਜਾਣੀ ਕਿ ਸੜਕ ਮਟੀਰੀਅਲ ਬਹੁਤ ਮਾੜਾ ਪਿਆ ਹੋਇਆ ਚ।
ਬਿਲਕੁਲ ਬਿਲਕੁਲ, ਮਟੀਰੀਅਲ ਬਹੁਤ ਹਾਲ ਮਾੜਾ ਇਹਨਾਂ ਦਾ।
ਹੂੰ
ਕਿਸੇ ਪਿੰਡ ਦੇ ਵਿੱਚ ਇਹਨਾਂ ਨੇ ਕੋਈ ਗ੍ਰਾਂਟ ਨਹੀਂ ਦਿੱਤੀ। ਜਿਹੜੇ ਸਰਪੰਚ ਵਿਚਾਰੇ ਇਹਨਾਂ ਦੀ ਪਾਰਟੀਆਂ ਦੇ ਬਣੇ ਆ, ਉਹ ਇੰਨੇ ਦੁਖੀ ਨੇ ਇਹਨਾਂ ਤੋਂ, ਉਹ ਵੀ ਸਾਨੂੰ ਵੋਟਾਂ ਪਾਉਣ ਵਾਸਤੇ ਜਿਹੜਾ ਫੋਨ ਕਰ ਰਹੇ ਨੇ ਵੀ ਅਸੀਂ ਵੋਟਾਂ, ਇਹਨਾਂ ਨੇ ਸਾਨੂੰ ਬੜਾ ਦੁਖੀ ਕੀਤਾ, ਜਿਹੜੀ ਸਤਾਈ ਦੇ ਵਿੱਚ ਜਿਹੜੀ ਤੁਹਾਡੀ ਸਰਕਾਰ ਬਣੂਗੀ ਤਾਂ ਤੁਸੀਂ ਸਾਨੂੰ ਇਹਨਾਂ ਤੋਂ ਫੰਡ ਦਵਾਇਓ ਤਾਂ ਸਾਡਾ ਕੋਈ ਨਾਂ ਰੋਸ਼ਨ ਹੋਊਗਾ, ਨਹੀਂ ਤਾਂ ਉਹਨਾਂ ਦੀ ਇੰਨੀ ਬਦਨਾਮੀ ਹੋਈ ਹੈ, ਸਰਪੰਚ ਵੀ ਹੱਥ ਬੰਨ੍ਹ ਬੰਨ੍ਹ ਰਹੇ ਨੇ, ਡਰਦੇ ਇਹਨਾਂ ਦੇ ਨਾਲ ਨੇ।
ਹੂੰ ਠੀਕ ਹੈ। ਅੱਛਾ, ਓਕੇ, ਸਰਪੰਚ ਇਹਨਾਂ ਦੇ ਦੁੱਖੜੇ ਤੁਹਾਨੂੰ ਸੁਣਾ ਰਹੇ ਨੇ।
ਹਾਂ ਜੀ, ਦੁੱਖੜੇ ਸਾਨੂੰ ਸੁਣਾਉਂਦੇ ਫੋਨ ਕਰ ਕਰਕੇ ਵੀ ਸਾਡਾ ਸਾਡੇ ਛਿੱਤਰ ਪੈਣੇ ਆ ਲੋਕਾਂ ਤੋਂ। ਇੱਕ ਇੱਕ ਰੁਪਈਆ ਵੀ ਇਹਨਾਂ ਨੇ ਕਿਤੇ ਮੇਰੇ ਪਿੰਡ ਦੇ ਵਿੱਚ ਵੀ ਮੈਂ ਮੈਨੂੰ ਨੀ ਲੱਗਦਾ ਵੀ ਕੋਈ ਕੰਮ ਚੱਲਿਆ ਹੋਵੇ। ਚਲੋ ਜਿੱਥੇ ਥੋੜ੍ਹੀ ਬਹੁਤੀ ਹੈ ਜਿਹੜੀ ਬੋਲੀ ਹੈ ਜਾਂ ਗਰਾ ਬੋਲੀ ਹੁੰਦੀ ਹੈ ਪੰਚਾਇਤੀ ਜ਼ਮੀਨ ਦੀ, ਉਹ ਪਿੰਡਾਂ ਦੇ ਵਿੱਚ ਥੋੜ੍ਹਾ ਬਹੁਤਾ ਕੰਮ ਚੱਲਿਆ।
ਹੂੰ
ਨਹੀਂ ਜਿਹੜੇ ਦੂਸਰੇ ਜਿੱਥੇ ਕੋਈ ਜ਼ਮੀਨ ਨਹੀਂ ਹੈਗੀ, ਉਹ ਸਰਪੰਚ ਤਾਂ ਵਿਚਾਰਿਆਂ ਦੇ ਇੰਨੇ ਛਿੱਤਰ ਪੈ ਰਹੇ ਨੇ, ਸਰਪੰਚ ਦੇ ਛਿੱਤਰ ਪੈਣੇ ਨੇ। ਸਰਪੰਚ ਨੂੰ ਕਿ ਲੋਕ ਕਹਿੰਦੇ ਨੇ ਵੀ ਕੰਮ ਕਰ, ਕੰਮ ਕਿੱਥੋਂ ਕਰੇ ਸਰਪੰਚ, ਪੈਸਾ ਤਾਂ ਦੇ ਨਹੀਂ ਰਿਹਾ ਕੋਈ।
ਹੂੰ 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 ਨਹੀਂ, ਤੁਹਾਨੂੰ ਕੀ ਲੱਗਦਾ ਸੌਖੀ ਜਿੱਤ ਹੋ ਜੂਗੀ ਤੁਹਾਡੀ?
ਮੈਂ ਜਿਹੜਾ ਸਰਵੇ ਵੀ ਇਹਨਾਂ ਨੇ ਵੀ ਕਰਵਾਇਆ, ਉਹਦੇ ਵਿੱਚ ਵੀ ਅਸੀਂ ਜਿੱਤ ਰਹੇ ਸੀ।
ਜੀ।
ਅਸੀਂ ਇਹਨਾਂ ਨੂੰ ਘੱਟੋ ਘੱਟ ਛੇ ਹਜ਼ਾਰ ਸੱਤ ਹਜ਼ਾਰ ਦੀ ਲੀਡ ਨਾਲ ਅਸੀਂ ਇਹਨਾਂ ਨੂੰ, ਸਾਨੂੰ ਮਾਣ ਹੈ ਵੀ ਅਸੀਂ ਹਰਾਵਾਂਗੇ।
ਆਰਾਮ, ਠੀਕ ਹੈ, ਓਕੇ। ਤੇ ਬਾਕੀ ਚੋਣ ਨਿਸ਼ਾਨ ਤੇ ਤਾਂ ਤੁਸੀਂ ਪੰਜੇ ਤੇ ਲੜਨਾ
ਹਾਂਜੀ ਹਾਂਜੀ, ਚੋਣ ਨਿਸ਼ਾਨ ਹੱਥ ਪੰਜਾ ਕਾਂਗਰਸ ਪਾਰਟੀ ਦਾ ਉਹਨਾਂ ਦੇ।
ਜੀ। ਬਾਕੀ ਕੀ ਅਪੀਲ ਕਰੋਗੇ, ਸਾਰੇ ਬੱਤੀ ਦੇ ਬੱਤੀ ਪਿੰਡ ਨੇ ਤੁਹਾਡੇ, ਕੀ ਕਹਿਣਾ ਚਾਹੋਗੇ ਇਲਾਕੇ ਦੇ ਲੋਕਾਂ ਨੂੰ ਕਿ ਜੇਕਰ ਜ਼ਿਲ੍ਹਾ ਪ੍ਰੀਸ਼ਦ 'ਚ ਸਾਨੂੰ ਜਿਤਾਉਂਦੇ ਹੋ ਤਾਂ ਕਿਸ ਤਰੀਕੇ ਨਾਲ, ਜਿਵੇਂ ਤੁਸੀਂ ਆਪਣੇ ਪਿੰਡ ਦੇ ਕੰਮ ਕੀਤੇ ਨੇ ਉਸ ਤਰੀਕੇ ਨਾਲ ਦਿਲੋਂ ਕੰਮ ਹੋਣਗੇ, ਕਿਸ ਤਰੀਕੇ ਨਾਲ ਕਰੋਗੇ, ਉਹ ਵੀ ਸਾਰੇ ਵੋਟਰਾਂ ਨੂੰ ਜਾਣਕਾਰੀ ਦਿਓ ਜੀ।
ਮੈਂ ਸਾਰਿਆਂ ਨੂੰ ਅਪੀਲ ਕਰਦਾ ਮੇਰੇ ਇਲਾਕਾ ਨਿਵਾਸੀਆਂ ਨੂੰ, ਸਿ- ਸਿੰਗਲਾ ਸਾਹਿਬ ਦੇ ਬਦੌਲਤ ਉਹਨਾਂ ਦੇ ਹੀ ਮੇਰੇ ਸਿਰ 'ਤੇ ਹੱਥ ਹੈ। ਜਿਵੇਂ ਪਹਿਲਾਂ ਵਿਕਾਸ ਕੀਤਾ ਉਸ ਤੋਂ ਦੁੱਗਣਾ ਵਿਕਾਸ ਕਰਾਂਗੇ। ਜੋ ਪਹਿਲਾਂ ਕੋਈ ਗ ਕਮੀ ਰਹੀ ਹੋਊਗੀ ਉਹਨੂੰ ਵੀ ਅਸੀਂ ਦੂਰ ਕਰਾਂਗੇ। ਜਿਵੇਂ ਸਕੂ ਕਾਲਜ ਹੋ ਗਏ, ਆਪਣੇ ਗਰਾਊਂਡ ਹੋ ਗਏ, ਪਹਿਲਾਂ ਅਸੀਂ ਨੇ ਸਕੂਲ ਬਣਾਏ, ਸੜਕਾਂ ਬਣਾਈਆਂ, ਹੁਣ ਜਿਹੜਾ ਸਾਡਾ ਟੀਚਾ ਹੈ ਉਹ ਗਰਾਊਂਡ ਬਣਾਵਾਂਗੇ, ਪਾਰਕ ਬਣਾਵਾਂਗੇ, ਗਰੀਬਾਂ ਦੇ ਮਕਾਨ ਬਣਾਵਾਂਗੇ ਜਿਹੜੇ ਕੱਚੇ ਮਕਾਨ ਨੇ, ਜੋ ਵੀ ਗਰੀਬਾਂ ਵਾਸਤੇ ਜਾਂ ਕਿਸਾਨਾਂ ਵਾਸਤੇ ਜਿਹੜੇ ਕੋਈ ਕੰਮ ਕਰਨ ਵਾਲੇ ਨੇ ਉਹ ਅਸੀਂ ਪੂਰਨ ਤੌਰ 'ਤੇ।
ਹੂੰ ਬਿਲਕੁਲ, best of luck Sahib ji.
Thank you.
ਸੋ ਜ਼ਿਲ੍ਹਾ ਪ੍ਰੀਸ਼ਦ ਤੋਂ ਉਮੀਦਵਾਰ ਸੰਦੀਪ ਕੌਰ, ਉਹਨਾਂ ਦੇ ਪਤੀ ਸਾਹਿਬ ਸਿੰਘ ਭੜੋ ਸਾਬਕਾ ਸਰਪੰਚ ਨੇ ਭੜੋ ਪਿੰਡ ਦੇ, ਬਹੁਤ ਦਿਲੋਂ ਕੰਮ ਕੀਤੇ ਨੇ ਕਿ ਭੜੋ ਪਿੰਡ ਦੇ ਅਸੀਂ ਉਸ ਤਰੀਕੇ ਨਾਲ ਜਿਵੇਂ ਦਾ ਅਸੀਂ ਦਿਲੋਂ ਕੰਮ ਕੀਤੇ ਨੇ, ਪੂਰਾ ਵਧੀਆ ਤਰੀਕੇ ਨਾਲ ਪਿੰਡ ਦੀ ਨੁਹਾਰ ਬਦਲੀ ਆ, ਉਸ ਤਰੀਕੇ ਨਾਲ ਹੀ ਪੰਜਾਬ ਦੇ ਕੈਬਨਿਟ ਮੰਤਰੀ ਨੇ ਦੇਖਦੇ ਹੋਏ ਸਾਨੂੰ ਟਿਕਟ ਨਾਲ ਨਿਵਾਜਿਆ ਤੇ ਕਹਿ ਰਹੇ ਨੇ ਕਿ ਮਿਹਨਤ ਕਰ ਰਹੇ ਹਾਂ ਅਤੇ ਵੱਡੇ ਪੱਧਰ ਤੇ ਅਸੀਂ ਸੱਤ ਅੱਠ ਹਜ਼ਾਰ ਵੋਟ ਨਾਲ ਜਿੱਤਾਂਗੇ, ਕਿਉਂਕਿ ਅਕਾਲੀ ਤਕਰੀਬਨ ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕਰੀਏ ਤਾਂ ਸਾਢੇ ਤਿੰਨ ਸਾਲਾਂ 'ਚ ਆਮ ਆਦਮੀ ਪਾਰਟੀ ਦਾ ਕਾਰਜਕਾਲ ਆ ਜੋ ਬਹੁਤ ਹੀ ਡਾਊਨਫਾਲ ਆ, ਇੱਥੋਂ ਤੱਕ ਕਹਿ ਰਹੇ ਨੇ। ਸੋ ਹੁਣ ਦੇਖਣਾ ਹੋਵੇਗਾ, ਚੌਦਾਂ ਦਸੰਬਰ ਨੂੰ ਵੋਟਾਂ ਪੈਣੀਆਂ ਨੇ ਅਤੇ ਨਤੀਜੇ ਸਤਾਰਾਂ ਦਸੰਬਰ ਨੂੰ ਆਉਣੇ ਨੇ। ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤ ਵੱਲ ਜਾਵੇਗਾ ਅਤੇ ਕਿਸ ਤਰੀਕੇ ਨਾਲ ਪੂਰੇ ਪੰਜਾਬ ਦੇ ਨਤੀਜੇ ਆਉਣਗੇ। ਗੁਰਤੇਜ ਸਿੰਘ ਥੂਈ ਨਾਲ ਅਮਨਦੀਪ ਸਿੰਘ ਮਾਝਾ, ਪੰਜਾਬੀ ਲੋਕ ਚੈਨਲ।